ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਮਾਤਾ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦਿਆਂ ਦੀਆਂ ਸ਼ਹਾਦਤਾਂ ਸਰਹੰਦ 'ਚ ਹੋਈਆਂ, ਉਦੋਂ ਕੱਲੇ ਸਰਹੰਦ ਸ਼ਹਿਰ 'ਚ 360 ਮਸਜਿਦਾਂ ਸੀ। ਸਰਹੰਦ ਸ਼ਹਿਰ ਵਿੱਚ ਜ਼ਮੀਨ ਦਾ ਰੇਟ ਦਿੱਲੀ ਨਾਲੋਂ ਦੁੱਗਣੇ ਭਾਅ ਤੇ ਸੀ। ਆਮ ਮਾੜਾ ਬੰਦਾ ਸਰਹੰਦ ਸ਼ਹਿਰ ਵਿੱਚ ਆਪਣਾ ਮਕਾਨ ਬਣਾਉਣ ਦੀ ਸੋਚ ਨਹੀਂ ਸੀ ਸਕਦਾ। ਸ਼ਾਹੂਕਾਰ, ਵਪਾਰੀ, ਅਮੀਰ, ਧਨਾਢ, ਉੱਚੇ ਰੁਤਬਿਆਂ ਵਾਲੇ ਮੁਸਲਮਾਨ ਲੋਕ ਰਹਿੰਦੇ ਸੀ ਸਰਹੰਦ ਸ਼ਹਿਰ 'ਚ। ਪਰ ਇਹ ਸ਼ਹਾਦਤਾਂ ਸਰਹੰਦ ਸ਼ਹਿਰ ਵਿੱਚ ਹੀ ਕਿਉਂ ਹੋਈਆਂ? ਪਰ ਜੇ ਮਾਤਾ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦਿਆਂ ਦੀਆਂ ਸ਼ਹਾਦਤਾਂ ਨੂੰ ਇਤਿਹਾਸ ਦੇ ਨਜ਼ਰੀਏ ਤੋਂ ਸਹੀ ਤਰੀਕੇ ਨਾਲ ਵੇਖਣਾ ਹੈ, ਤਾਂ ਉਸ ਤੋਂ ਪਹਿਲਾਂ ਸਾਨੂੰ ਸਰਹੰਦ ਸ਼ਹਿਰ ਬਾਰੇ ਜਾਣਨਾ ਪਊਗਾ। ਜਿਸ ਤਰ੍ਹਾਂ ਅੱਜ ਸਰਹੰਦ ਸ਼ਹਿਰ ਆ, ਅਸੀਂ ਸੋਚਦੇ ਹੋਵਾਂਗੇ ਵੀ ਇੱਥੇ ਸ਼ਹੀਦੀਆਂ ਹੋਈਆਂ, ਇਸ ਤਰ੍ਹਾਂ ਦਾ ਸਰਹੰਦ ਸ਼ਹਿਰ ਸੀ। ਨਹੀਂ, ਇਹ ਸਰਹੰਦ ਸ਼ਹਿਰ ਤਾਂ ਬਾਅਦ ਵਿੱਚ ਦੁਬਾਰਾ ਆਬਾਦ ਹੋਇਆ। ਅਸਲੀ ਸਰਹੰਦ ਸ਼ਹਿਰ ਤਾਂ ਇਸ ਸ਼ਹਿਰ ਨਾਲੋਂ 4 ਕਿਲੋਮੀਟਰ ਪਾਸੇ ਹਟਵਾਂ ਸੀ ਤੇ ਨਾਲੇ ਉਹ ਕੱਲਾ ਸਰਹੰਦ ਸ਼ਹਿਰ ਨਹੀਂ ਸੀ, ਪੂਰੇ ਉੱਤਰੀ ਭਾਰਤ ਵਿੱਚ ਮੁਗਲ ਸਾਮਰਾਜ ਦੀ ਜੜ੍ਹ ਸੀ ਇਹ ਸਰਹੰਦ ਸ਼ਹਿਰ। ਅਸੀਂ ਸੋਚਦੇ ਹਾਂ ਕਿ ਸਾਹਿਬਜ਼ਾਦਿਆਂ ਦੀਆਂ ਸ਼ਹਾਦਤਾਂ ਹੋ ਗਈਆਂ, 5.5 ਸਾਲਾਂ ਬਾਅਦ ਬਾਬਾ ਬੰਦਾ ਸਿੰਘ ਬਹਾਦਰ ਤੇ ਸਿੰਘਾਂ ਨੇ ਸਰਹੰਦ ਨੂੰ ਉਜਾੜ ਕੇ ਸ਼ਹਾਦਤਾਂ ਦਾ ਬਦਲਾ ਲੈ ਲਿਆ। ਇਸ ਤਰ੍ਹਾਂ ਨਹੀਂ ਸੀ। ਜਿੱਥੇ ਸ਼ਹਾਦਤਾਂ ਹੋਈਆਂ, ਪਹਿਲਾਂ ਉਸ ਜਗ੍ਹਾ ਨੂੰ, ਉਸ ਸ਼ਹਿਰ ਸਰਹੰਦ ਨੂੰ ਸਮਝਣ ਦੀ ਕੋਸ਼ਿਸ਼ ਕਰੀਏ। ਅੱਜ ਤੋਂ 2000 ਸਾਲ ਪੁਰਾਣਾ ਹੈ ਸਰਹੰਦ ਦਾ ਇਤਿਹਾਸ ਦੁਨੀਆ ਦੇ ਗ੍ਰੰਥਾਂ 'ਚ। ਆਓ ਗੱਲ ਸਰਹੰਦ ਸ਼ਹਿਰ ਦੇ ਇਤਿਹਾਸ ਤੋਂ ਸ਼ੁਰੂ ਕਰਦੇ ਹਾਂ। ਤੁਸੀਂ ਚੱਲਦੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ ਤੇ ਨਾਲ ਦੀ ਨਾਲ ਸਰਹੰਦ ਸ਼ਹਿਰ ਬਾਰੇ ਜਾਣਕਾਰੀ ਦਿੰਦੀ ਹੋਈ ਇਸ ਵੀਡੀਓ ਨੂੰ ਗੌਰ ਨਾਲ ਸੁਣਿਓ, ਯਕੀਨਨ ਤੁਹਾਡੀ ਨੌਲੇਜ ਦੇ ਵਿੱਚ ਇਜ਼ਾਫਾ ਹੋਏਗਾ। ਆਓ, ਮੈਂ ਤੁਹਾਡਾ ਆਪਣਾ ਇੰਦਰਜੀਤ ਸਿੰਘ ਤੀਰ, ਗੱਲ ਸ਼ੁਰੂ ਕਰਦੇ ਹਾਂ। ਬਾਬਰ ਜਦੋਂ ਪਹਿਲੀ ਵਾਰ ਸਰਹੰਦ ਆਇਆ, ਆਹ 22 ਧਾਰ ਦੇ ਰਾਜਿਆਂ ਨੇ ਉਦੋਂ ਹੀ ਬਾਬਰ ਕਿਆਂ ਨਾਲ ਯਾਰੀ ਪਾ ਲਈ ਸੀ। ਇਹ ਨਾ ਸੋਚਿਓ ਕਿ ਰਾਜਾ ਭੀਮ ਚੰਦ ਔਰੰਗਜ਼ੇਬ ਦੇ ਦਰਬਾਰ 'ਚ ਗਿਆ, ਨਹੀਂ, ਭੀਮ ਚੰਦ ਦੇ ਦਾਦੇ ਪੜਦਾਦੇ ਨੇ ਬਾਦਸ਼ਾਹ ਬਾਬਰ ਨਾਲ ਯਾਰੀ ਪਾਈ ਸੀ। ਸਰਹੰਦ ਸ਼ਹਿਰ 'ਚ ਪਹਿਲੀ ਵਾਰ ਬਾਬਰ ਨੂੰ ਕਹਿਲੂਰ ਦਾ ਰਾਜਾ ਮਿਲਿਆ ਸੀ, ਭੀਮ ਚੰਦ ਦਾ ਦਾਦਾ। ਉਸ ਨੇ 112 ਕਿਲੋ ਸੋਨਾ ਬਾਬਰ ਬਾਦਸ਼ਾਹ ਦੇ ਪੈਰਾਂ ਤੇ ਭੇਟ ਕੀਤਾ ਸੀ ਤੇ ਆਖਿਆ ਸੀ ਕਿ ਅਸੀਂ ਤੈਨੂੰ ਅੱਜ ਤੋਂ ਹਿੰਦੁਸਤਾਨ ਦਾ ਬਾਦਸ਼ਾਹ ਸਵੀਕਾਰ ਕਰਦੇ ਹਾਂ। ਇਹ ਲੋਕ ਤਾਂ ਉਦੋਂ ਹੀ ਵਿਕ ਗਏ ਸੀ ਬਾਬਰ ਵੇਲੇ, ਜਦੋਂ ਹਲੇ ਗੁਰੂ ਨਾਨਕ ਪਾਤਸ਼ਾਹ ਜੀ ਦਾ ਸਮਾਂ ਚੱਲ ਰਿਹਾ ਸੀ। ਤੇ ਇਤਿਹਾਸ ਵਿੱਚ ਲਿਖਿਆ ਕਿ ਸਰਹੰਦ ਸ਼ਹਿਰ 'ਚ ਖੜ੍ਹ ਕੇ ਬਾਬਰ ਬਾਦਸ਼ਾਹ ਨੇ ਸ਼ਿਵਾਲਿਕ ਦੀਆਂ ਪਹਾੜੀਆਂ ਤੇ ਪੈਂਦੀ ਹੋਈ ਬਰਫ਼ ਦਾ ਨਜ਼ਾਰਾ ਦੇਖਿਆ ਸੀ। ਜਾਣੀ ਸਰਹੰਦ ਸ਼ਹਿਰ 'ਚੋਂ ਸ਼ਿਵਾਲਿਕ ਦੀਆਂ ਪਹਾੜੀਆਂ ਦੀਂਹਦੀਆਂ ਸੀ ਉਸ ਵੇਲੇ। ਤੇ ਜਦੋਂ ਬਾਬਰ ਨੇ ਆਪਣਾ ਰਾਜ ਹਿੰਦੁਸਤਾਨ 'ਚ ਸਥਾਪਿਤ ਕਰ ਲਿਆ ਤੇ ਸਰਹੰਦ ਦੇ ਇਲਾਕੇ ਵਿੱਚੋਂ ਬਾਬਰ ਨੂੰ 1,22,31,985 ਟਕੇ ਇੱਥੋਂ ਮਾਲੀਆ ਮਿਲਦਾ ਸੀ। ਜਾਣੀ ਇੰਨਾ ਮਾਲੀਆ ਇਕੱਠਾ ਹੁੰਦਾ ਸੀ ਸਰਹੰਦ ਦੇ ਏਰੀਏ 'ਚੋਂ, ਜਿਹੜਾ ਉਸ ਵੇਲੇ ਬਾਬਰ ਬਾਦਸ਼ਾਹ ਦੀ ਸਾਰੀ ਕਮਾਈ ਦਾ 2.5% ਸੀ। ਚਲੋ, ਬਾਬਰ ਤੋਂ ਬਾਅਦ ਹਮਾਯੂੰ ਦਾ ਟਾਈਮ ਆ ਗਿਆ।
ਤੇ ਹਮਾਂਜੂ ਸ਼ੇਰ ਸ਼ਾਹ ਸੂਰੀ ਕੋਲੋਂ ਹਾਰ ਗਿਆ। ਜਾਣੀ ਇਹ ਬਾਬਰਕੇ ਇੱਕ ਵਾਰ ਫੇਰ ਹਿੰਦੁਸਤਾਨ ਚੋਂ ਚਲੇ ਗਏ ਤੇ ਸ਼ੇਰ ਸ਼ਾਹ ਸੂਰੀ ਨੇ ਆਪਣਾ ਰਾਜ ਕਾਇਮ ਕਰ ਲਿਆ। 15 ਸਾਲ ਹਮਾਂਜੂ ਬੈਠਾ ਉਡੀਕ ਕਰਦਾ ਰਿਹਾ। ਜਦੋਂ ਸ਼ੇਰ ਸ਼ਾਹ ਸੂਰੀ ਦੀ ਮੌਤ ਹੋ ਗਈ, ਉਹਨੂੰ ਈਰਾਨ 'ਚ ਬੈਠੇ ਨੂੰ ਪਤਾ ਲੱਗਿਆ, ਉਹਨੇ ਉਦੋਂ ਹੀ ਆਪਣੀਆਂ ਫੌਜਾਂ ਹਿੰਦੁਸਤਾਨ ਨੂੰ ਫੇਰ ਚੜ੍ਹਾ ਤੀਆਂ। ਤੇ ਸ਼ੇਰ ਸ਼ਾਹ ਸੂਰੀ ਦਾ ਪੁੱਤਰ ਤੇ ਹਮਾਂਜੂ ਦੀਆਂ ਫੌਜਾਂ, ਇਤਿਹਾਸਕ ਲੜਾਈ ਹੋਈ ਸੀ ਸਰਹੰਦ ਸ਼ਹਿਰ 'ਚ। ਇੱਥੇ ਹਮਾਂਜੂ ਦੀਆਂ ਫੌਜਾਂ ਨੇ ਸ਼ੇਰ ਸ਼ਾਹ ਸੂਰੀ ਦੀਆਂ ਫੌਜਾਂ ਨੂੰ ਤਹਿਸ ਨਹਿਸ ਕਰਤਾ, ਉਹਨਾਂ ਦਾ ਸਤਿਆਨਾਸ਼ ਕਰਤਾ। ਇੱਥੋਂ ਫੇਰ ਮੁਗਲਾਂ ਦਾ ਰਾਜ ਪੱਕੇ ਪੈਰੀਂ ਹੋ ਗਿਆ। ਫੇਰ ਕਈ ਸੌ ਸਾਲ ਇਹਨਾਂ ਦਾ ਰਾਜ ਰਿਹਾ ਹਿੰਦੁਸਤਾਨ ਤੇ। ਜਾਣੀ ਅਸਲੀ ਮੁਗਲ ਰਾਜ ਦੀ ਜੜ੍ਹ ਇਸ ਸਰਹੰਦ ਸ਼ਹਿਰ 'ਚੋਂ ਲੱਗੀ ਸੀ। ਤੇ ਜਦੋਂ ਸ਼ੇਰ ਸ਼ਾਹ ਸੂਰੀ ਦੀਆਂ ਫੌਜਾਂ ਨੂੰ ਮਾਰਤਾ ਹਮਾਂਜੂ ਦੀਆਂ ਫੌਜਾਂ ਨੇ, ਜਿਹੜੇ ਉਹਦੇ ਵੱਡੇ ਜਰਨੈਲ ਸੀ, ਉਹਨਾਂ ਦੇ ਸਿਰ ਵੱਢ ਕੇ ਇਕੱਠੇ ਕੀਤੇ ਤੇ ਸਰਹੰਦ ਸ਼ਹਿਰ ਵਿੱਚ ਸੂਰੀ ਦੀਆਂ ਫੌਜਾਂ ਦੇ ਜਰਨੈਲਾਂ ਦੇ ਸਿਰਾਂ ਦਾ ਇੱਕ ਮੀਨਾਰ ਬਣਾਇਆ ਹਮਾਂਜੂ ਬਾਦਸ਼ਾਹ ਨੇ, ਉੱਚਾ ਮੀਨਾਰ, ਤੇ ਇਸ ਨੂੰ ਸਰੇ ਮੰਜ਼ਿਲ ਦਾ ਨਾਮ ਦਿੱਤਾ ਸੀ। ਜਾਣੀ ਸਿਰਾਂ ਦਾ ਮੁੱਲ ਸਰਹੰਦ 'ਚ ਪਹਿਲੇ ਟਾਈਮਾਂ ਤੋਂ ਹੀ ਪੈਂਦਾ ਆ ਰਿਹਾ। ਪਰ ਸਮਾਂ ਬਹੁਤ ਬਲਵਾਨ ਹੁੰਦਾ। ਪਰ ਜਦੋਂ ਹਮਾਂਜੂ ਦੀ ਮੌਤ ਹੋ ਗਈ ਤਾਂ ਮੌਤ ਤੋਂ ਬਾਅਦ 3 ਸਾਲ ਹਮਾਂਜੂ ਦੀ ਲੋਥ ਇਸ ਸਰਹੰਦ ਸ਼ਹਿਰ 'ਚ ਪਈ ਰਹੀ ਹੈ, ਕਫਨ 'ਚ ਲਪੇਟ ਕੇ ਰੱਖੀ ਰੱਖਿਆ ਉਹਨੂੰ। 3 ਸਾਲਾਂ ਬਾਅਦ ਅਕਬਰ ਬਾਦਸ਼ਾਹ ਨੇ ਉਹਨੂੰ ਕਬਰ 'ਚ ਪਾਇਆ। ਜਾਣੀ ਜਿਹੜੇ ਬੰਦੇ ਨੇ ਸਿਰਾਂ ਦੇ ਮੀਨਾਰ ਬਣਾਏ ਸੀ, ਉਹਦੀ ਲੋਥ ਇਸੇ ਸਰਹੰਦ ਸ਼ਹਿਰ 'ਚ 3 ਸਾਲ ਕਬਰ ਨੂੰ ਉਡੀਕਦੀ ਰਹੀ ਹੈ। ਤੇ ਇਸ ਤਰ੍ਹਾਂ ਦੀ ਹਿਸਟਰੀ 1704 'ਚ ਦੁਹਰਾਈ ਗਈ ਹੈ। ਛੋਟੇ ਸਾਹਿਬਜ਼ਾਦਿਆਂ ਦੀਆਂ ਸ਼ਹੀਦੀਆਂ ਪਾਪੀ ਵਜ਼ੀਰ ਖਾਨ ਨੇ ਕਰਵਾ ਦਿੱਤੀਆਂ ਆਪਣੇ ਹੁਕਮ ਦੇ ਨਾਲ, ਪਰ ਸਾਢੇ ਕੁ 5 ਸਾਲਾਂ ਬਾਅਦ ਉਸੇ ਪਾਪੀ ਵਜ਼ੀਰ ਖਾਨ ਦੀ ਲੋਥ ਇਹਨਾਂ ਸਰਹੰਦ ਦੀਆਂ ਗਲੀਆਂ 'ਚ ਕਈ ਦਿਨ ਰੁਲਦੀ ਰਹੀ ਹੈ। ਜਾਣੀ ਹਿਸਟਰੀ ਆਪਣੇ ਆਪ ਨੂੰ ਰਿਪੀਟ ਕਰਦੀ ਹੈ। ਤੇ ਹਮਾਂਜੂ ਤੋਂ ਬਾਅਦ ਜਦੋਂ ਅਕਬਰ ਦਾ ਰਾਜ ਆ ਗਿਆ, ਅਕਬਰ ਵੇਲੇ ਬਹੁਤ ਤਰੱਕੀ ਕੀਤੀ ਆ ਸਰਹੰਦ ਸ਼ਹਿਰ ਨੇ, ਕਿਉਂਕਿ ਅਕਬਰ ਬਾਦਸ਼ਾਹ ਨੇ ਇਸ ਨੂੰ ਟਕਸਾਲੀ ਸ਼ਹਿਰ ਬਣਾਤਾ ਸੀ। ਸੋਨੇ ਦੇ ਤੇ ਤਾਂਬੇ ਦੇ ਸਿੱਕੇ ਇਸ ਸਰਹੰਦ ਸ਼ਹਿਰ ਵਿੱਚ ਢਾਲੇ ਜਾਂਦੇ ਸੀ ਅਕਬਰ ਬਾਦਸ਼ਾਹ ਦੇ ਰਾਜ ਵੇਲੇ। ਤੇ ਇਹ ਸ਼ਹਿਰ ਪਹਿਲਾਂ ਨਾਲੋਂ ਇੰਨੀ ਤਰੱਕੀ ਕਰ ਗਿਆ, ਇੰਨਾ ਕਿ ਇਹਦਾ ਦਰਜਾ ਹੋਰ ਵਧ ਗਿਆ ਕਿ ਅਕਬਰ ਬਾਦਸ਼ਾਹ ਦੇ ਸਮੇਂ ਇਸ ਸਰਹੰਦ ਦੇ ਏਰੀਏ ਦਾ ਕੁੱਲ ਮਾਲੀਆ 16,07,90,549 ਦਾਮ ਸੀ। ਪਰ ਸਮੇਂ ਨੇ ਇੱਕ ਵਾਰ ਫੇਰ ਸਰਹੰਦ ਦੇ ਮੂੰਹ ਤੇ ਚਪੇੜ ਮਾਰੀ। 1586 ਈਸਵੀ 'ਚ ਸਰਹੰਦ ਸ਼ਹਿਰ ਇੱਕ ਵਾਰ ਉੱਜੜ ਗਿਆ ਸੀ, ਕਿਉਂਕਿ 3 ਦਿਨ ਤੇ 3 ਰਾਤਾਂ ਲਗਾਤਾਰ ਮੀਂਹ ਪੈਂਦਾ ਰਿਹਾ। ਸਰਹੰਦ ਸ਼ਹਿਰ ਦੇ ਅੰਦਰ 3-3 ਗਜ ਪਾਣੀ ਸੀ ਤੇ ਸਰਹੰਦ ਸ਼ਹਿਰ ਤੋਂ ਬਾਹਰਲੇ ਪਾਸੇ 5-5 ਗਜ ਪਾਣੀ ਚੜ੍ਹ ਗਿਆ ਸੀ, ਜਿਹਦੇ ਵਿੱਚ ਸੈਂਕੜੇ ਘਰ ਢਹਿ ਗਏ ਸਰਹੰਦ ਦੇ, ਹਜ਼ਾਰਾਂ ਲੋਕ ਮਾਰੇ ਗਏ ਤੇ ਪਸ਼ੂ ਤਾਂ ਅਣਗਿਣਤ ਹੀ ਮਾਰੇ ਗਏ ਇਸ ਬਾਰਿਸ਼ ਦੇ ਵਿੱਚ। ਜਾਣੀ ਸਰਹੰਦ ਇੱਕ ਵਾਰ ਮੀਂਹ ਨੇ ਉਜਾੜਤਾ ਸੀ। ਪਰ ਬਾਦਸ਼ਾਹਾਂ ਦਾ ਸ਼ਹਿਰ ਹੋਣ ਕਰਕੇ ਕੁਝ ਹੀ ਮਹੀਨਿਆਂ ਦੇ ਵਿੱਚ ਇਹ ਦੁਬਾਰਾ ਫੇਰ ਆਪਣੇ ਪਹਿਲਾਂ ਵਾਲੇ ਮਕਾਮ ਤੇ ਪਹੁੰਚ ਗਿਆ। ਕੁਝ ਹੀ ਮਹੀਨਿਆਂ ਦੇ ਵਿੱਚ ਇਹ ਸ਼ਹਿਰ ਫੇਰ ਦੁਬਾਰਾ ਓਨਾ ਹੀ ਆਬਾਦ ਹੋ ਗਿਆ। ਪਰ ਜਿੰਨਾ ਕੁ ਕਹਿਰ ਇਸ ਮੁਗਲ ਬਾਦਸ਼ਾਹ ਨੇ ਸਰਹੰਦ 'ਚ ਰਹਿ ਕੇ ਕਮਾਇਆ, ਉਹਦਾ ਮੁੱਲ ਕੁਦਰਤ ਨਾਲ ਦੀ ਨਾਲ ਮੋੜਦੀ ਰਹੀ ਹੈ। 1613 ਈਸਵੀ 'ਚ ਜਦੋਂ ਜਹਾਂਗੀਰ ਬਾਦਸ਼ਾਹ ਦਾ ਰਾਜ ਸੀ, ਉਦੋਂ ਇੱਕ ਵਾਰ ਪਲੇਗ ਦੀ ਬਿਮਾਰੀ ਪੈ ਗਈ ਸੀ ਸਰਹੰਦ 'ਚ। ਘਰਾਂ ਦੇ ਘਰ, ਗਲੀਆਂ, ਮੁਹੱਲੇ ਖਾਲੀ ਹੋ ਗਏ ਸੀ। ਕਬਰਾਂ ਪੁੱਟਣ ਵਾਸਤੇ ਬੰਦੇ ਨਹੀਂ ਸੀ ਲੱਭਦੇ। ਇੰਨੀਆਂ ਮੌਤਾਂ ਰੋਜ਼ ਹੋ ਜਾਂਦੀਆਂ ਸੀ ਸਰਹੰਦ ਸ਼ਹਿਰ 'ਚ। ਇੱਥੇ ਇੱਕ ਗੱਲ ਧਿਆਨ ਦੇਣ ਵਾਲੀ ਹੈ, ਜਦੋਂ ਬਾਦਸ਼ਾਹ ਜਹਾਂਗੀਰ ਸੀ, ਉਸ ਵੇਲੇ ਈਸਟ ਇੰਡੀਆ ਕੰਪਨੀ ਦਾ ਗੋਰਾ ਵਿਲੀਅਮ ਫਿੰਚ ਸਰਹੰਦ ਆਇਆ ਸੀ ਵਪਾਰ ਕਰਨ। ਜਹਾਂਗੀਰ ਨੇ ਵੀ ਇੱਥੇ ਬਾਗ ਲਵਾਏ ਐ। ਸ਼ਹਿਰ ਦੀ ਪਹਿਲਾਂ ਨਾਲੋਂ ਤਰੱਕੀ ਤੇ ਖੂਬਸੂਰਤੀ ਵਧੀ ਸੀ। ਪਰ ਇਸ ਤੋਂ ਬਾਅਦ ਰਾਜ ਆ ਗਿਆ ਬਾਦਸ਼ਾਹ ਸ਼ਾਹਜਹਾਨ ਦਾ, ਤੇ ਮੁਗਲ ਬਾਦਸ਼ਾਹ ਚੋਂ ਸਭ ਤੋਂ ਵੱਧ ਸੱਤ ਵਾਰੀ ਬਾਦਸ਼ਾਹ ਸ਼ਾਹਜਹਾਨ ਇਸ ਸਰਹੰਦ ਸ਼ਹਿਰ ਵਿੱਚ ਆਇਆ ਤੇ ਕਈ ਕਈ ਮਹੀਨੇ ਠਹਿਰਦਾ ਰਿਹਾ, ਕਿਉਂਕਿ ਸ਼ਾਹਜਹਾਨ ਦੇ ਸਹੁਰੇ ਸੀ ਸਰਹੰਦ 'ਚ। ਉਹਦੀਆਂ ਬੇਗਮਾਂ 'ਚੋਂ ਇੱਕ ਬੇਗਮ ਸੀ ਸਰਹੰਦ ਦੀ ਕੁੜੀ, ਜਿਹਦੇ ਨਾਲ ਉਹਨੇ ਨਿਕਾਹ ਕਰਾਇਆ ਸੀ, ਜਿਸ ਨੂੰ ਬੇਗਮ ਸਰਹੰਦੀ ਕਹਿੰਦੇ ਸੀ। ਤੇ ਬਾਦਸ਼ਾਹ ਸ਼ਾਹਜਹਾਨ ਨੇ ਵੀ ਇੱਥੇ ਬਾਗ ਦੀ ਖੂਬਸੂਰਤੀ ਹੋਰ ਵਧਾਈ। ਸਰਹੰਦ ਸ਼ਹਿਰ ਵਿੱਚ ਬਹੁਤ ਸਾਰੇ ਖੂਹ ਲਵਾਏ, ਇੱਥੇ ਸਰਾਵਾਂ ਬਣਾਈਆਂ, ਇੱਥੇ ਹੋਰ ਮਸਜਿਦਾਂ ਬਣਾਈਆਂ। ਜਾਣੀ ਇਤਿਹਾਸ ਵਿੱਚ ਸਰਹੰਦ ਦੇ ਬਾਗ ਇੰਨੇ ਮਸ਼ਹੂਰ ਰਹੇ ਐ ਕਿ ਬਾਦਸ਼ਾਹਾਂ ਦੇ ਵੇਲੇ ਇਹਨਾਂ ਬਾਗਾਂ ਦਾ ਠੇਕਾ 50,000 ਰੁਪਈਆ ਸਾਲਾਨਾ ਚੜ੍ਹਦਾ ਸੀ। ਤੇ ਪੂਰੀ ਦੁਨੀਆ 'ਚ ਸਰਹੰਦ ਦੇ ਅੰਬ ਬਹੁਤ ਮਸ਼ਹੂਰ ਹੁੰਦੇ ਸੀ, ਬਹੁਤ ਮਿੱਠੇ ਅੰਬ ਹੁੰਦੇ ਸੀ। ਤੇ ਇਹਨਾਂ ਅੰਬਾਂ ਦਾ ਵਪਾਰ ਚੀਨੀ ਵਪਾਰੀ ਤੇ ਅੰਗਰੇਜ਼ ਵਪਾਰੀ ਇੱਥੋਂ ਅੰਬ ਖਰੀਦ ਕੇ ਪੂਰੀ ਦੁਨੀਆ 'ਚ ਵੇਚਦੇ ਹੁੰਦੇ ਸੀ। ਤੇ ਇੱਕ ਇਤਿਹਾਸਕਾਰ ਨੇ ਜ਼ਿਕਰ ਕੀਤਾ, ਸਰਹੰਦ ਦੇ ਵਿੱਚ ਇੱਕ ਨਿੰਬੂ ਲੱਗਦੇ ਹੁੰਦੇ ਸੀ ਉਸ ਵੇਲੇ, ਇੱਕ ਇੱਕ ਨਿੰਬੂ ਦਾ ਭਾਰ ਸਵਾ ਸੇਰ ਹੁੰਦਾ ਸੀ। ਹੁਣ ਆਪਾਂ ਇਸ ਸ਼ਹਿਰ ਦੀ ਬਣਤਰ ਵੇਖ ਲੈਂਦੇ ਹਾਂ। ਇਸ ਸ਼ਹਿਰ ਦੇ ਦੱਖਣ ਪੂਰਬ ਵਾਲੇ ਪਾਸੇ ਹੰਸਲਾ ਨਦੀ ਵਗਦੀ ਸੀ, ਜਾਣੀ ਇੱਕ ਹਿਸਾਬ ਨਾਲ ਉਹ ਸ਼ਹਿਰ ਦਾ ਬਾਰਡਰ ਸੀ। ਤੇ ਬਾਕੀ ਤਿੰਨੇ ਪਾਸੇ ਸਰਹੰਦ ਸ਼ਹਿਰ ਦੇ ਬਹੁਤ ਮਜ਼ਬੂਤ ਕੰਧ ਬਣਾਈ ਸੀ ਬਾਦਸ਼ਾਹਾਂ ਨੇ। ਤੇ ਇਸ ਕੰਧ ਤੇ ਥੋੜ੍ਹੀ ਥੋੜ੍ਹੀ ਦੂਰੀ ਤੇ ਬੁਰਜ ਬਣੇ ਹੋਏ ਸੀ ਤੇ ਬੁਰਜਾਂ ਦੇ ਵਿੱਚ ਸੈਂਕੜੇ ਸਿਪਾਹੀ ਹਰ ਵੇਲੇ ਆਪਣੀ ਡਿਊਟੀ ਤੇ ਰਹਿੰਦੇ ਸੀ। ਬਾਦਸ਼ਾਹਾਂ ਦਾ ਸ਼ਹਿਰ ਕਰਕੇ ਇਹਦੀ ਸੁਰੱਖਿਆ ਬਹੁਤ ਜ਼ਿਆਦਾ ਸੀ। ਜਾਣੀ ਸਾਰਾ ਸਰਹੰਦ ਸ਼ਹਿਰ ਚਾਰ ਦੀਵਾਰੀ ਦੇ ਅੰਦਰ ਵਸਦਾ ਸੀ। ਪੂਰੇ ਸਰਹੰਦ ਸ਼ਹਿਰ 'ਚ ਆਉਣ ਜਾਣ ਵਾਸਤੇ ਅੱਠ ਦਰਵਾਜ਼ੇ ਸੀ। ਚਾਰ ਸੀ ਛੋਟੇ ਦਰਵਾਜ਼ੇ, ਜਿਹਦੇ ਵਿੱਚ ਦੀ ਲੋਕਾਂ ਦਾ ਆਉਣ ਜਾਣ ਹੁੰਦਾ ਸੀ, ਜਿੱਥੇ ਪੂਰੀ ਸਿਕਿਉਰਿਟੀ ਹੁੰਦੀ ਸੀ। ਤੇ ਚਾਰ ਸੀ ਪੂਰੇ ਵੱਡੇ ਦਰਵਾਜ਼ੇ, ਜਿਨ੍ਹਾਂ ਦੇ ਵਿੱਚ ਦੀ ਰਥ, ਘੋੜੇ, ਬੱਗੀਆਂ ਜਾਂ ਲੋੜ ਪੈਣ ਤੇ ਸੈਨਾ ਆਉਂਦੀ ਜਾਂਦੀ ਸੀ ਤੇ ਜਾਂ ਫਿਰ ਵਪਾਰੀ ਲੋਕ ਇੱਥੋਂ ਦੀ ਵਪਾਰ ਕਰਦੇ ਸੀ। ਪਰ ਵਸੋਂ ਸਾਰੀ ਉਸ ਮਜ਼ਬੂਤ ਕੰਧ ਦੇ ਅੰਦਰਲੇ ਪਾਸੇ ਸੀ ਕਿ ਦਿੱਲੀ ਨਾਲੋਂ ਦੁੱਗਣੇ ਤੋਂ ਵੀ ਤਿੱਗਣੇ ਰੇਟ ਤੇ ਸੀ ਸਰਹੰਦ ਦੀ ਜ਼ਮੀਨ। ਸਰਹੰਦ ਸ਼ਹਿਰ ਮੂਹਰੇ ਦਿੱਲੀ ਸ਼ਹਿਰ ਦੀ ਉਸ ਵੇਲੇ ਕੋਈ ਵੱਡੀ ਵੈਲਿਊ ਨਹੀਂ ਸੀ। ਤੇ ਇਸੇ ਸ਼ਾਹਜਹਾਨ ਦੇ ਸਮੇਂ ਹੀ ਇਸ ਸਰਹੰਦ ਦੇ ਵਿੱਚ ਰਹਿੰਦਾ ਸੀ ਆਪਣਾ ਦੀਵਾਨ ਟੋਡਰਮੱਲ।
ਜਿਸ ਨੂੰ ਰਾਜੇ ਦਾ ਖਿਤਾਬ ਦਿੱਤਾ ਸੀ ਸ਼ਾਹਜਹਾਨ ਬਾਦਸ਼ਾਹ ਨੇ, ਜਿਹੜਾ ਸਰਹੰਦ ਦੇ ਸਭ ਤੋਂ ਅਮੀਰ ਵਿਅਕਤੀਆਂ ਚੋਂ ਇੱਕ ਸੀ। ਜਿਸ ਤਰ੍ਹਾਂ ਆਪਾਂ ਇਤਿਹਾਸ ਵਿੱਚ ਆਖਦੇ ਆ ਨਾ ਕਿ ਛੋਟੇ ਸਾਹਿਬਜ਼ਾਦਿਆਂ ਦਾ ਸੰਸਕਾਰ ਦੀਵਾਨ ਟੋਡਰਮੱਲ ਨੇ ਕੀਤਾ ਹੈ, ਮਾਫ ਕਰਨਾ, ਹਿਸਟਰੀ ਸਹੀ ਤਰੀਕੇ ਨਾਲ ਪੜ੍ਹ ਕੇ ਦੇਖਿਓ, ਇਹ ਦੀਵਾਨ ਟੋਡਰਮੱਲ ਸਾਹਿਬਜ਼ਾਦਿਆਂ ਦਾ ਸੰਸਕਾਰ ਨਹੀਂ ਕਰ ਸਕਦਾ। ਇਹ ਦੀਵਾਨ ਟੋਡਰਮੱਲ ਸੰਸਕਾਰ ਵਾਸਤੇ ਜ਼ਮੀਨ ਨਹੀਂ ਖਰੀਦ ਸਕਦਾ, ਕਿਉਂਕਿ ਇਸ ਦੀ ਮੌਤ ਤਾਂ ਸਾਹਿਬਜ਼ਾਦਿਆਂ ਵਾਲੇ ਸ਼ਹੀਦੀ ਸਾਕੇ ਤੋਂ 38 ਸਾਲ ਪਹਿਲਾਂ ਹੀ ਹੋ ਗਈ ਸੀ। ਫਿਰ ਇਹ ਕਿਵੇਂ ਕਰੇਗਾ ਸੰਸਕਾਰ? ਜੇ ਦੀਵਾਨ ਟੋਡਰਮੱਲ ਦੇ ਜੀਵਨ ਤੇ ਪੂਰੀ ਵੀਡੀਓ ਦੇਖਣੀ ਹੈ ਤਾਂ ਸਾਡੇ ਇਸੇ YouTube channel ਤੇ ਅਸੀਂ ਦੀਵਾਨ ਟੋਡਰਮੱਲ ਦੀ ਪੂਰੀ ਵੀਡੀਓ ਅਪਲੋਡ ਕੀਤੀ ਹੈ ਕਿ ਕਿਸ ਨੇ ਸੰਸਕਾਰ ਕੀਤਾ ਤੇ ਦੀਵਾਨ ਟੋਡਰਮੱਲ ਕੌਣ ਸੀ। ਉਹ ਇੱਕ ਅਲੱਗ ਵੀਡੀਓ ਹੈ, ਤੁਸੀਂ ਆਪਣੇ ਇਸ ਚੈਨਲ ਤੇ ਉਹ ਵੀ ਦੇਖ ਸਕਦੇ ਹੋ। ਤੇ ਇਹ ਨਹੀਂ ਕਿ ਇਕੱਲੇ ਮੁਸਲਮਾਨ ਹੀ ਰਹਿੰਦੇ ਸੀ ਸਰਹੰਦ 'ਚ, ਹਿੰਦੂ ਸ਼ਾਹੂਕਾਰਾਂ ਦੀ ਵੀ ਬਹੁਤ ਵਸੋਂ ਸੀ ਇਹ ਸ਼ਹਿਰ 'ਚ। ਹਿੰਦੂਆਂ ਦੇ ਮੁਹੱਲੇ ਅੱਡ ਸੀ, ਮੁਸਲਮਾਨਾਂ ਦੇ ਮੁਹੱਲੇ ਅਲੱਗ ਸੀ। ਇੱਥੇ ਆਪਾਂ ਇਹ ਵੀ ਜ਼ਿਕਰ ਕਰਦੇ ਹਾਂ ਕਿ ਇਸ ਸ਼ਹਿਰ ਵਿੱਚ ਕੁਝ ਖਾਸ ਵਸਤਾਂ ਬਣਦੀਆਂ ਸੀ ਜਿਨ੍ਹਾਂ ਦੀ ਪੂਰੀ ਦੁਨੀਆ 'ਚ ਮੰਗ ਸੀ, ਜਿਵੇਂ ਤੀਰ, ਤਸ਼ਕਰ, ਕਵਚ, ਸੈਂਡਲ, ਜੁੱਤੀਆਂ। ਇਹ ਚੀਜ਼ਾਂ ਸਰਹੰਦ ਸ਼ਹਿਰ 'ਚ ਬਣਦੀਆਂ ਸੀ ਤੇ ਪੂਰੀ ਦੁਨੀਆ ਦੇ ਵਪਾਰੀ ਲੋਕ ਇੱਥੇ ਖਰੀਦਣ ਆਉਂਦੇ ਤੇ ਇਹ ਚੀਜ਼ਾਂ ਦੂਰ ਦੁਰਾਡੇ ਤੱਕ ਮੁਨਾਫਾ ਲੈ ਕੇ ਵਪਾਰੀ ਵੇਚਦੇ ਰਹੇ ਆ। ਜਾਣੀ ਸਰਹੰਦ ਇੱਕ ਬਹੁਤ ਵੱਡੀ ਮੰਡੀ ਸੀ ਮੁਗਲਾਂ ਦੇ ਸਮੇਂ, ਜਿੱਥੇ ਚਾਈਨਾ ਦੇ ਵਪਾਰੀ, ਈਸਟ ਇੰਡੀਆ ਕੰਪਨੀ ਦੇ ਵਪਾਰੀ ਤੇ ਸਾਊਥ ਇੰਡੀਆ ਦੇ ਵਪਾਰੀ ਆਉਂਦੇ, ਇੱਥੋਂ ਸਮਾਨ ਖਰੀਦ ਕੇ ਲਿਜਾਂਦੇ। ਚਲੋ, ਸ਼ਾਹਜਹਾਨ ਤੋਂ ਬਾਅਦ ਹੁਣ ਟਾਈਮ ਆ ਗਿਆ ਔਰੰਗਜ਼ੇਬ ਬਾਦਸ਼ਾਹ ਦਾ। ਔਰੰਗਜ਼ੇਬ 'ਚ ਮੁਗਲ ਸਾਮਰਾਜ ਦਾ ਵੀ ਸਿਖਰ ਸੀ ਤੇ ਸਰਹੰਦ ਸ਼ਹਿਰ ਦੀ ਚੜ੍ਹਾਈ ਵੀ ਸਿਖਰ ਤੇ ਸੀ। ਇੰਨਾ ਕੁ ਜ਼ਿਆਦਾ ਵਪਾਰ ਵਧ ਗਿਆ ਸਰਹੰਦ ਦਾ, ਇੰਨੀ ਕੁ ਜ਼ਿਆਦਾ ਵਸੋਂ ਵਧ ਗਈ ਕਿ ਚਾਰ ਦੀਵਾਰੀ ਦੇ ਅੰਦਰ ਮਕਾਨ ਪਾਉਣ ਵਾਸਤੇ ਥਾਂ ਨਹੀਂ ਸੀ ਮਿਲਦਾ। ਅਖੀਰ ਨੂੰ ਬਾਦਸ਼ਾਹ ਦੀ ਪਰਮਿਸ਼ਨ ਦੇ ਨਾਲ ਚਾਰ ਦੀਵਾਰੀ ਚੋਂ ਉੱਤਰ ਪੱਛਮ ਵਾਲੇ ਪਾਸੇ ਦੀ ਦੀਵਾਰ ਤੋੜਨੀ ਪਈ ਤੇ ਦੀਵਾਰ ਦੇ ਬਾਹਰਲੇ ਪਾਸੇ ਵੀ ਇੰਨੀ ਕੁ ਆਬਾਦੀ ਵਧ ਗਈ ਥੋੜ੍ਹੇ ਸਮੇਂ 'ਚ ਕਿ ਸਰਹੰਦ ਸ਼ਹਿਰ ਦਾ ਦਾਇਰਾ ਪਹਿਲਾਂ ਨਾਲੋਂ ਵੀ ਕਾਫੀ ਵਿਸ਼ਾਲ ਹੋ ਗਿਆ। ਤੇ ਅੱਗੇ ਜਾ ਕੇ ਬਾਦਸ਼ਾਹ ਔਰੰਗਜ਼ੇਬ ਨੇ ਇੱਕ ਕੱਟੜ ਮੁਸਲਮਾਨ ਵਜ਼ੀਰ ਖਾਂ ਨੂੰ ਸਰਹੰਦ ਦਾ ਫੌਜਦਾਰ ਨਿਯੁਕਤ ਕਰਤਾ, ਜਿੱਥੇ ਜਾ ਕੇ ਹੁਣ ਸਾਡੀ ਕੜੀ ਇਸ ਸਰਹੰਦ ਨਾਲ ਜੁੜਨੀ ਹੈ। ਜਿਹੜੇ ਸਰਹੰਦ ਦਾ ਦਬਦਬਾ ਅਫਗਾਨਿਸਤਾਨ ਤੱਕ ਹੋਵੇ, ਉਸ ਸਰਹੰਦ ਦੇ ਨੇੜੇ ਇੱਕ ਬਾਗੀ ਪੰਥ ਕਿਸ ਤਰ੍ਹਾਂ ਆਬਾਦ ਹੋ ਸਕਦਾ ਹੈ? ਤੇ ਫੇਰ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਦੀਆਂ ਪੇਸ਼ੀਆਂ ਇਸੇ ਸਰਹੰਦ ਦੀ ਕਚਹਿਰੀ ਵਿੱਚ ਪਈਆਂ। ਪਰ ਸੋਚ ਕੇ ਵੇਖੋ, ਛੋਟੇ ਸਾਹਿਬਜ਼ਾਦਿਆਂ ਦਾ ਕਿੰਨਾ ਪਵਿੱਤਰ ਖੂਨ ਜਦੋਂ ਇਸ ਸਰਹੰਦ ਦੀ ਧਰਤੀ ਤੇ ਡੁੱਲ੍ਹਿਆ, ਇੱਥੇ ਇਹਨਾਂ ਹਾਕਮਾਂ ਦਾ ਇੱਕ ਮਜ਼ਬੂਤ ਕਿਲ੍ਹਾ ਸੀ, ਜਿਹੜੇ ਕਿਲ੍ਹੇ 'ਚ ਪਰਿੰਦਾ ਵੀ ਪਰ ਨਹੀਂ ਫਟਕ ਸਕਦਾ ਸੀ। ਜਦੋਂ ਛੋਟੇ ਸਾਹਿਬਜ਼ਾਦਿਆਂ ਦਾ ਖੂਨ ਇਸ ਧਰਤੀ ਤੇ ਡੁੱਲ੍ਹਿਆ ਤੇ ਅੱਜ ਉਸ ਕਿਲ੍ਹੇ ਵਾਲੀ ਥਾਂ ਤੇ ਗੁਰਦੁਆਰਾ ਫਤਿਹਗੜ੍ਹ ਸਾਹਿਬ ਦਾ ਨਿਸ਼ਾਨ ਸਾਹਿਬ ਝੂਲ।
ਜਦੋਂ ਵੀ ਗੁਰਦੁਆਰਾ ਫਤਿਹਗੜ੍ਹ ਸਾਹਿਬ ਨਤਮਸਤਕ ਹੋਣ ਜਾਓ, ਇਹ ਗੱਲ ਯਾਦ ਰੱਖਿਓ, ਇਹ ਗੁਰਦੁਆਰਾ ਸਾਹਿਬ ਮੁਗਲਾਂ ਦੇ ਕਿਲ੍ਹੇ ਦੀ ਹਿੱਕ ਤੇ ਬਣਿਆ ਹੋਇਆ ਹੈ, ਜਿਹੜਾ ਸਰਹੰਦ ਦਾ ਖੂਨੀ ਕਿਲ੍ਹਾ ਸੀ। ਤੇ ਇਹਨਾਂ ਸ਼ਹਾਦਤਾਂ ਤੋਂ 5, 5.5 ਸਾਲਾਂ ਬਾਅਦ ਬਾਬਾ ਬੰਦਾ ਸਿੰਘ ਬਹਾਦਰ ਤੇ ਖਾਲਸਾਈ ਯੋਧਿਆਂ ਵੱਲੋਂ ਇਸ ਸਰਹੰਦ ਨੂੰ ਤਹਿਸ-ਨਹਿਸ ਕਰ ਦੇਣਾ ਕਿਸੇ ਕਰਾਮਾਤ ਤੋਂ ਘੱਟ ਨਹੀਂ। ਬਾਕੀ ਇਹ ਸਰਹੰਦ ਦੇ ਦੁਨੀਆ 'ਚ ਅੱਜ ਤੱਕ ਵੀ ਤਿੰਨ ਨਾਮ ਮਸ਼ਹੂਰ ਆ, ਜਦੋਂ ਪੁਰਾਣੇ ਗ੍ਰੰਥਾਂ ਨੂੰ ਖੋਲ੍ਹ ਕੇ ਪੜ੍ਹੋਗੇ: ਸਰਹਿੰਦ, ਸਹਿਰਿੰਦ ਤੇ ਸ਼ਾਹਰਿੰਦ। ਜੇ ਇਸ ਵੀਡੀਓ ਦਾ ਦੂਸਰਾ ਭਾਗ ਵੀ ਦੇਖਣਾ ਚਾਹੁੰਦੇ ਹੋ ਤਾਂ ਕਮੈਂਟ ਬਾਕਸ ਵਿੱਚ ਜ਼ਰੂਰ ਲਿਖਿਓ। ਚੈਨਲ THRONE PUNJAB ਦੀ ਟੀਮ ਵੱਲੋਂ ਇੰਨੀ ਸੇਵਾ ਪ੍ਰਵਾਨ ਕਰਦੇ ਹੋਏ ਗੱਜ ਕੇ ਬੋਲਿਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।